ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ AWAAZ INDIA PUNJABI, ਦੇਸ਼ ਦੀ ਭਰੋਸੇਮੰਦ ਆਵਾਜ਼। ਮੈਂ ਹਾਂ ਅਜੀਤ ਸਿੰਘ। ਆਓ ਇੱਕ ਨਜ਼ਰ ਮਾਰੀਏ ਦੇਸ਼ ਅਤੇ ਦੁਨੀਆ ਦੀ ਵੱਡੀ ਖਬਰਾਂ ਤੇ। ਪੰਜਾਬ ਦੀ ਰਾਜਨੀਤੀ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਜਲਦ ਹੀ ਪੰਜਾਬ ਕਾਂਗਰਸ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਨਿਯੁਕਤੀ ਕੀਤੀ ਜਾਣੀ ਹੈ। ਇਸ ਤੋਂ ਪਹਿਲਾਂ ਕਾਂਗਰਸ ਨੇ ਇਕਾਈ ਪੱਧਰ ਤੇ ਆਬਜ਼ਰਵਰਾਂ ਦੀ ਨਿਯੁਕਤੀ ਕੀਤੀ ਸੀ। ਹੁਣ ਕਾਂਗਰਸ ਦਾ ਧਿਆਨ ਦੋ ਹਜ਼ਾਰ ਸਤਾਈ ਵਿੱਚ ਵਿਧਾਨ ਸਭਾ ਚੋਣਾਂ ਤੇ ਕੇਂਦਰਿਤ ਹੈ। ਇਸ ਦੇ ਸੰਬੰਧ ਵਿੱਚ ਰਾਹੁਲ ਗਾਂਧੀ, ਮੱਲਿਕਾ ਅਰਜੁਨ ਖੜਗੇ ਅਤੇ ਹੋਰ ਸੀਨੀਅਰ ਆਗੂ ਨੇ ਪੰਜਾਬ ਦੇ ਲੀਡਰਾਂ ਨਾਲ ਇੱਕ ਮਹੱਤਵਪੂਰਨ ਮੀਟਿੰਗ ਕੀਤੀ। ਇਸ ਮੀਟਿੰਗ ਦਾ ਮਤ ਪੈਚ ਇਸ ਮੀਟਿੰਗ ਦਾ ਮਕਸਦ ਚੋਣਾਂ ਲਈ ਤਿਆਰੀਆਂ, ਜ਼ਿਲ੍ਹਾ ਪ੍ਰਧਾਨਾਂ ਦੀ ਚੋਣਾਂ ਅਤੇ ਭਵਿੱਖ ਦੀਆਂ ਰਾਜਨੀਤਿਕ ਰਣਨੀਤੀ ਬਾਰੇ ਚਰਚਾ ਕਰਨੀ ਸੀ। ਕਾਂਗਰਸ ਲੀਡਰਾਂ ਨੇ ਚੋਣਾਂ ਵਿੱਚ ਮਜ਼ਬੂਤ ਹੋਣ ਲਈ ਆਪਣੀ ਯੋਜਨਾਵਾਂ ਅਤੇ ਕਾਰਜ ਯੋਜਨਾਵਾਂ ਨੂੰ ਅੰਜਾਮ 'ਚ ਲਿਆਂਦਾ ਜਾਣਾ ਤੇਜ਼ ਕਰਨ ਦਾ ਫੈਸਲਾ ਕੀਤਾ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਤੇ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਉਣ ਲਈ ਨੋਟਿਸ ਜਾਰੀ ਕਰ ਦਿੱਤਾ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਨਵਾਂ ਟੈਰਿਫ ਸਿਸਟਮ ਸਤਾਈ ਅਗਸਤ ਰਾਤ ਬਾਰਾਂ ਵੱਜ ਕੇ ਇੱਕ ਮਿੰਟ ਤੋਂ ਲਾਗੂ ਹੋਵੇਗਾ ਅਤੇ ਭਾਰਤ ਵਿਚਲੇ ਚੱਲ ਰਹੀ ਦੂਰੀ ਹੋਰ ਵਧਣ ਵਾਲੀ ਹੈ। ਟਰੰਪ ਭਾਰਤ ਵੱਲੋਂ ਰੂਸ ਤੋਂ ਤੇਲ ਖਰੀਦਣ ਕਰਕੇ ਨਾਰਾਜ਼ ਹਨ ਅਤੇ ਇਸ ਬਾਰੇ ਉਹ ਆਪਣੀ ਨਾਰਾਜ਼ਗੀ ਵੀ ਜ਼ਾਹਰ ਕਰ ਚੁੱਕੇ ਹਨ। ਟਰੰਪ ਇਸ ਰਾਹੀਂ ਭਾਰਤ ਤੇ ਦਬਾਅ ਬਣਾਉਣਾ ਚਾਹੁੰਦੇ ਹਨ। ਉਹ ਪਹਿਲਾਂ ਭਾਰਤ ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾ ਚੁੱਕੇ ਸਨ, ਪਰ ਹੁਣ ਇਸ ਨੂੰ ਵਧਾ ਕੇ ਪੰਜਾਹ ਪ੍ਰਤੀਸ਼ਤ ਕਰ ਦਿੱਤਾ ਹੈ। ਈਡੀ ਨੇ ਆਮ ਆਦਮੀ ਪਾਰਟੀ ਦੇ ਨੇਤਾ ਅਤੇ ਸਾਬਕਾ ਮੰਤਰੀ ਸੌਰਭ ਭਾਰਦਵਾਜ ਦੇ ਘਰ ਅੱਜ ਸਵੇਰੇ ਛਾਪਾ ਮਾਰਿਆ ਹੈ। ਇਹ ਛਾਪਾ ਦਿੱਲੀ ਵਿੱਚ ਕਥਿਤ ਹਸਪਤਾਲ ਘੋਟਾਲੇ ਦੇ ਦੋਸ਼ਾਂ ਕਾਰਨ ਮਾਰਿਆ ਗਿਆ ਹੈ। ਈਡੀ ਨੇ ਵੱਖ-ਵੱਖ ਮਾਮਲਿਆਂ ਵਿੱਚ ਪਾਰਟੀ ਮੁਖੀ ਅਰਵਿੰਦ ਕੇਜਰੀਵਾਲ ਸਮੇਤ ਕਈ ਆਪ ਆਗੂਆਂ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਇਹ ਪਹਿਲੀ ਵਾਰ ਹੈ ਜਦੋਂ ਕੇਂਦਰੀ ਜਾਂਚ ਏਜੰਸੀ ਸੌਰਭ ਭਾਰਦਵਾਜ ਤੱਕ ਪਹੁੰਚੀ। ਰੈਪਰ ਹਨੀ ਸਿੰਘ ਅਕਸਰ ਆਪਣੇ ਗੀਤਾਂ ਅਤੇ ਕੰਸਰਟਸ ਕਰਕੇ ਚਰਚਾ 'ਚ ਰਹਿੰਦੇ ਨੇ, ਪਰ ਇਸ ਵਾਰੀ ਉਹ ਸੋਸ਼ਲ ਮੀਡੀਆ ਤੇ ਆਪਣੇ ਇੱਕ ਭਲੇ ਕੰਮ ਕਰਕੇ ਵਾਇਰਲ ਹੋ ਰਹੇ ਨੇ। ਨੋਇਡਾ 'ਚ ਸੜਕ ਕਿਨਾਰੇ ਬੈਠੇ ਗਰੀਬ ਬੱਚਿਆਂ ਨੂੰ ਖਾਣਾ ਖਿਲਾਉਂਦੇ ਹੋਏ ਉਹਨਾਂ ਦੀ ਵੀਡੀਓ ਤੇਜ਼ੀ ਨਾਲ ਫੈਲ ਰਹੀ ਹੈ। ਦਿੱਲੀ ਤੋਂ ਨੋਇਡਾ ਵਾਪਸ ਆਉਂਦੇ ਸਮੇਂ ਹਨੀ ਸਿੰਘ ਨੇ ਆਪਣੀ ਕਾਰ ਰੁਕਵਾਈ ਤੇ ਬੱਚਿਆਂ ਲਈ ਹਲਦੀਰਾਮ ਤੋਂ ਖਾਣਾ ਮੰਗਵਾਇਆ। ਵੀਡੀਓ 'ਚ ਉਹ ਬੱਚਿਆਂ ਨਾਲ ਸੜਕ ਤੇ ਬੈਠ ਕੇ ਖਾਣਾ ਖਵਾਉਂਦੇ ਅਤੇ ਗੱਲ ਕਰਦੇ ਨਜ਼ਰ ਆ ਰਹੇ ਨੇ। ਬੱਚੇ ਵੀ ਕਾਫੀ ਖੁਸ਼ ਲੱਗ ਰਹੇ ਨੇ। AWAAZ INDIA PUNJABI 'ਚ ਬਸ ਇਤਨਾ ਹੀ।